ਅੱਜ ਅਠਾਈ ਅਕਤੂਬਰ ਤੇ ਦੋ ਹਜ਼ਾਰ ਪੱਚੀ ਤੇ ਕਣਕ ਬੀਜਣੀ ਸਟਾਰਟ ਕੀਤੀ ਆ ਹੈਪੀ ਸੀਡਰ ਦੇ ਨਾਲ। ਪਰਾਲੀ ਬਿਲਕੁਲ ਨਹੀਂ ਚੁਕਾਈ ਸੀ ਤੇ ਪਰਾਲੀ ਨੂੰ ਉੱਤੋਂ ਖਿਲਾਰ ਕੇ ਤੇ ਹੈਪੀ ਸੀਡਰ ਦੇ ਨਾਲ ਬੀਜ ਰਹੇ ਆ, ਬੀਜ ਨੂੰ ਸੋਧ ਕੇ। ਇੱਕ ਕਿੱਲਾ ਬੀਜਿਆ ਵਾ, ਲਗਭਗ ਇੰਨੀ ਡੂੰਘਾਈ ਤੇ ਬੀਜ ਰਹੇ ਆ ਆਪਾਂ। ਕਣਕ ਦਾ ਜਿਹੜਾ ਬੀਜ ਆ ਉਹ ਹੈਪੀ ਸੀਡਰ ਆ। ਕਣਕ ਦਾ ਬੀਜ ਟਾਟਾ ਨਿਓਨਿਕਸ ਦੇ ਨਾਲ ਸੋਧਿਆ। ਇਹ ਨੱਬੇ ਐਮ ਐਲ ਇੱਕ ਕਿੱਲੇ ਦੀ ਲਾਈ ਆ। ਚੰਗੀ ਤਰ੍ਹਾਂ ਬੀਜ ਮਿਕਸ ਹੋ ਰਿਹਾ, ਵੇਖੋ ਬੀਜ ਨੂੰ ਸੋਧਿਆ ਜਾ ਰਿਹਾ। ਇਹਦੇ 'ਚ ਫੰਗੀਸਾਈਡ ਤੇ ਇਨਸੈਕਟੀਸਾਈਡ ਦੋਨੇ ਆ। ਔਰ ਇਸ ਕਿੱਲੇ ਦੇ ਵਿੱਚ ਪੀ ਏ ਯੂ ਦਾ ਜਿਹੜਾ ਪੀ ਬੀ ਡਬਲਿਊ ਅੱਠ ਸੌ ਬਹੱਤਰ ਬੀਜ ਸੀਗਾ, ਉਹ ਬੀਜਿਆ ਆ ਆਪਣਾ ਬੀਜ ਬਣਾਉਣ ਲਈ। ਔਰ ਇਹਦੇ ਵਿੱਚ ਕਿੱਲੇ ਦੇ ਵਿੱਚ ਔਸਤਨ ਛੱਤੀ ਕੁ ਕਿੱਲੋ ਬੀਜ ਗਿਰਿਆ, ਤਿੰਨ ਚਾਰ ਕਿੱਲੋ ਬੀਜ ਵੱਧ ਗਿਆ ਲਗਭਗ। ਹੋ ਸਕਦਾ ਸਾਢੇ ਚਾਰ ਹੋਵੇ, ਹੋ ਸਕਦਾ ਚਾਰ ਹੋਵੇ ਜੀ।